ਅੱਜ ਦੀ ਬਾਰਾਂ ਤਰੀਕ ਦੀ ਕਾਲ ਆਈ ਆ ਜੀ ਕੌਮੀ ਇਨਸਾਫ ਪਾਰਟੀ ਦੀ ਆ। ਅੱਜ ਸਾਡੀ ਜਥੇਬੰਦੀਆਂ ਨੇ ਸਾਰੇ ਟੂਲ ਪਲਾਜ਼ਿਆਂ ਤੇ ਬੈਠੀਆਂ ਨੇ। ਅਸੀਂ ਇਹਦੇ ਰੋਸ ਮੁਜ਼ਾਹਰੇ, ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦੇ ਰੋਸ ਵਜੋਂ ਅਸੀਂ ਥਾਂ ਥਾਂ ਪੂਤਲੇ ਫੂਕਦੇ ਹਾਂ। ਹਰੇਕ ਸਾਡੇ ਜ਼ਿਲ੍ਹੇ 'ਚ ਥਾਂ ਥਾਂ ਤੇ ਅੱਜ ਸਾਰੇ ਟੂਲ ਪਲਾਜ਼ੇ ਫ੍ਰੀ ਕੀਤੇ ਹੋਏ ਨੇ। ਇਹ ਰੋਸ ਵਜੋਂ ਅਸੀਂ ਜੋ ਸੈਂਟਰ ਸਰਕਾਰ ਆ, ਇਹਨਾਂ ਦੀਆਂ ਸਜ਼ਾ ਸਜ਼ਾਵਾਂ ਪੂਰੀਆਂ ਹੋਈਆਂ ਨੇ, ਇਹਨਾਂ ਨੂੰ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੇ, ਉਹਦੇ ਰੋਸ ਮੁਜ਼ਾਹਰੇ ਵਜੋਂ ਅੱਜ ਅਸੀਂ ਨੇ ਪੂਤਲਾ ਫੂਕਿਆ। ਸਾਰੇ ਅੱਜ ਟੂਲ ਪਲਾਜ਼ੇ ਫ੍ਰੀ ਨੇ। ਬਾਕੀ ਜਿਹੜਾ ਸੈਂਟਰ ਸਰਕਾਰ ਆ, ਹੋਰ ਵੀ ਬਹੁਤ ਨਵੇਂ ਨਵੇਂ ਬਿੱਲ ਲਿਆਉਣ ਨੂੰ ਕਹਿੰਦੀ ਆ, ਉਹਦੇ ਸਬੰਧ 'ਚ ਵੀ ਅਸੀਂ ਸੋਲਾਂ ਤਰੀਕ ਨੂੰ ਡੀਸੀ ਦਫ਼ਤਰਾਂ ਦੇ ਧਰਨੇ ਲਾਵਾਂਗੇ, ਸਾਰੇ ਡੀਸੀ ਦਫ਼ਤਰਾਂ ਦੇ। ਛੱਬੀ ਤਰੀਕ ਨੂੰ ਸਾਡੀ ਟਰੈਕਟਰ ਰੈਲੀ ਵੀ ਹੋਊਗੀ। ਜਿਹੜਾ ਅੱਜ ਦਾ ਸਾਡਾ ਮੇਨ ਉਹ ਤੇ ਅੱਜ ਸਾਡਾ ਬੰਦੀ ਸਿੰਘਾਂ ਦਾ ਕੌਮੀ ਇਨਸਾਫ ਪਾਰਟੀ ਨੇ ਸਾਨੂੰ ਕਾਲ ਕੀਤੀ ਆ, ਉਹਦੀ ਕਾਲ ਤੇ ਅੱਜ ਸਾਰੀਆਂ ਜਥੇਬੰਦੀਆਂ ਸਾਡੀਆਂ ਥਾਂ ਥਾਂ ਰੋਸ ਮੁਜ਼ਾਹਰੇ ਕਰ ਰਹੀਆਂ।
ਦੀ ਰਿਹਾਈ ਹੋਣੀ ਹੋਣੀ ਚਾਹੀਦੀ ਆ। ਇੱਕ ਸਰਸੇ ਵਾਲੇ ਸਾਧ ਨੂੰ ਤਾਂ ਬਲਾਤਕਾਰੀ ਨੂੰ ਠਾਹ ਪਰੋਲ ਮਿਲ ਜਾਂਦੀ ਹੈ, ਇਹਨਾਂ ਨੂੰ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਏ ਸਜ਼ਾ ਪੂਰੀਆਂ ਹੋਈਆਂ ਨੂੰ। ਬਾਕੀ ਜਿਹੜੇ ਕਿਸਾਨ ਬਿੱਲ ਪਾਸ ਕਰ ਰਹੇ ਨੇ ਵੀ ਬੀਜ ਸੋਧ ਬਿੱਲ ਔਰ ਬਿਜਲੀ ਦਾ, ਉਹਦੇ ਬਾਰੇ ਮੁਜ਼ਾਹਰੇ ਕਰ ਰਹੇ ਨੇ। ਸਾਡੇ ਸਾਰੇ ਚੱਲ ਰਹੇ ਡਕੌਂਦਾ ਜਥੇਬੰਦੀ ਦਾ ਜੀ।